ਸੰਗਤ ਜੀ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੋੜਾ ਬੰਨਿਆ ਸੀ। ਇਸ ਜੰਡ ਦੇ ਨਾਲ ਤੁਸੀਂ ਦੇਖ ਸਕਦੇ ਹੋ, ਇਤਿਹਾਸ ਵਿੱਚ ਲਿਖਿਆ ਵੀ ਹੋਇਆ ਆ ਕਿ ਇਸ ਜੰਡ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੋੜਾ ਬੰਨਿਆ ਸੀਗਾ। ਜਦੋਂ ਮੁਕਤਸਰ ਦੀ ਜੰਗ ਸੀ, ਮੁਕਤਸਰ ਦੀ ਜੰਗ ਜਿੱਤਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਆ ਕੇ ਡੇਰੇ ਲਾਏ ਸੀਗੇ। ਤੇ ਉਸ ਸਮੇਂ ਇੱਕ ਜੱਟ ਤੇ ਬਾਣੀਏ ਦੀ ਕਥਾ ਆ, ਉਹ ਵੀ ਆਪ ਜੀ ਦੇ ਨਾਲ ਸਾਂਝੀ ਕਰਦੇ ਆ। ਆਓ ਸੰਗਤ ਜੀ, ਨਾਲ ਦੀ ਨਾਲ ਕਰਾਉਣੇ ਆਪ ਜੀ ਨੂੰ ਦਰਸ਼ਨਦਾਰੇ ਗੁਰੂ ਘਰ ਦੇ। Waheguru ji ka khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਏ ਆ ਗੁਰਦੁਆਰਾ ਸ੍ਰੀ ਜਾਮਨੀ ਸਾਹਿਬ ਬਜ਼ੀਦਪੁਰ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸ਼ੋਭਿਤ ਹੈ ਇਹ ਪਾਵਨ ਪਵਿੱਤਰ ਸਥਾਨ। ਆਓ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਸਥਾਨ ਤੇ ਜਿਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘੋੜੇ ਨੇ ਪੌੜ ਮਾਰਿਆ ਸੀਗਾ ਤੇ ਉੱਥੇ ਜਲ ਦਾ ਸੋਮਾ ਪ੍ਰਗਟ ਹੋਇਆ ਸੀ, ਤੇ ਉਸ ਸਥਾਨ ਤੇ ਹੁਣ ਸਰੋਵਰ ਵੀ ਸੁਸ਼ੋਭਿਤ ਹੈ। ਆਓ ਸੰਗਤ ਜੀ, ਕਰਾਉਣੇ ਆਪ ਜੀ ਨੂੰ ਉਸ ਦੇ ਦਰਸ਼ਨ। ਸੰਗਤ ਜੀ, ਅੱਜ ਉਹ ਸਰੋਵਰ ਜਿਸ ਸਰੋਵਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘੋੜੇ ਨੇ ਪੌੜ ਮਾਰ ਕੇ ਪ੍ਰਗਟ ਕੀਤਾ ਸੀਗਾ, ਜਲ ਦਾ ਸੋਮਾ ਨਿਕਲਿਆ, ਉਸ ਸਥਾਨ ਤੇ ਹੀ ਇਸ ਸਰੋਵਰ ਨੂੰ ਉਸਾਰਿਆ ਗਿਆ ਆ। ਤੁਸੀਂ ਦੇਖ ਸਕਦੇ ਹੋ, ਇਹ ਹੈ ਜੀ ਉਹ ਪਾਵਨ ਪਵਿੱਤਰ ਸਰੋਵਰ ਜਿੱਥੇ ਹਰੇਕ ਮੱਸਿਆ ਦੇ ਵਿੱਚ ਲੱਖਾਂ ਹੀ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਨੇ, ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਦਰਸ਼ਨਦਾਰੇ ਕਰਦੀਆਂ ਨੇ। ਇਹ ਹੈ ਸੰਗਤ ਜੀ ਗੁਰਦੁਆਰਾ ਜਾਮਨੀ ਸਾਹਿਬ। ਇਸ ਸਥਾਨ ਤੇ ਸੰਗਤ ਜੀ ਇੱਕ ਕਹਾਣੀ ਜੁੜੀ ਹੋਈ ਹੈ ਜੋ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮੁਕਤਸਰ ਦੀ ਜੰਗ ਤੋਂ ਬਾਅਦ ਇਸ ਪਾਵਨ ਪਵਿੱਤਰ ਸਥਾਨ ਤੇ ਆਏ ਸਨ ਤੇ ਇਸ ਸਥਾਨ ਨੂੰ ਭਾਗ ਲਾਏ ਸਨ, ਜਿਸ ਸਥਾਨ ਦੇ ਆਪ ਜੀ ਦਰਸ਼ਨਦਾਰੇ ਕਰ ਰਹੇ ਹੋ। ਉਸ ਸਮੇਂ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਪਹੁੰਚਦੇ ਆ ਤੇ ਉਸ ਸਮੇਂ ਇੱਕ ਜੱਟ ਨੇ ਬਾਣੀਏ ਤੋਂ ਕਰਜ਼ਾ ਲੈ ਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਵਿੱਚ ਜਾਮਣ ਰੱਖ ਕੇ, ਲੇਕਿਨ ਉਸਨੇ ਕਰਜ਼ਾ ਜਿਹੜਾ ਆ ਉਹ ਵਾਪਸ ਨਾ ਕੀਤਾ। ਅਗਲੇ ਜਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀਏ ਨੂੰ ਬਾਜ ਤੇ ਜੱਟ ਨੂੰ ਤਿੱਤਰ ਦੀ ਜੂਨ ਦੇ ਵਿੱਚ ਪੈਦਾ ਕਰਤਾ। ਉਦੋਂ ਕੀ ਹੁੰਦਾ ਆ ਕਿ ਇਸ ਸਥਾਨ ਤੇ ਜਿਹੜਾ ਬਾਣੀਆ ਸੀਗਾ, ਜੱਟ ਸੀਗਾ, ਉਸ ਦੀ ਜਿਹੜੀ ਜਾਮਣੀ ਦਾ ਜਿਹੜਾ ਰੋਲਾ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਅਗਲੇ ਜਾਮੇ ਦੇ ਵਿੱਚ ਆ ਕੇ ਜਿਹੜਾ ਆ ਉਹ ਉਤਾਰਿਆ। ਜਿਹੜਾ ਬਾਜ ਸੀਗਾ ਉਹ ਇੱਕ ਬਾਣੀਆ ਸੀ, ਜਿਹੜਾ ਜੱਟ ਸੀਗਾ ਉਸ ਨੂੰ ਤਿੱਤਰ ਦੀ ਜੂਨ ਦੇ ਵਿੱਚ ਪੈਦਾ ਕਰਨ ਤੋਂ ਬਾਅਦ ਜਿਹੜਾ ਤਿੱਤਰ ਸੀਗਾ ਉਹ ਬਾਜ ਦੇ ਕੋਲੋਂ ਮਾਰਿਆ ਜਾਂਦਾ, ਜਾਣੀ ਕਿ ਇੱਕ ਬਾਣੀਏ ਦੇ ਕੋਲੋਂ ਜਿਹੜਾ ਜੱਟ ਨੂੰ ਮਾਰ ਦਿੱਤਾ ਜਾਂਦਾ ਆ, ਕਿਉਂਕਿ ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਜਾਮਣੀ ਰੱਖ ਕੇ ਤੇ ਉਸ ਤੋਂ ਬਾਅਦ ਜਿਹੜਾ ਆ ਉਹ ਕਰਜ਼ਾ ਵਾਪਸ ਨਹੀਂ ਸੀ ਕੀਤਾ। ਵਾਹਿਗੁਰੂ ਵਾਹਿਗੁਰੂ। ਸੰਗ।